ਇਸ ਵੀਡੀਓ ਦੇ ਵਿੱਚ ਇਹ ਲੋਕ ਆਪੋ ਆਪਣੇ ਵਾਹਨਾਂ ਤੇ ਜਾਂਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਇਹ ਸਕੂਟੀ ਸਵਾਰ ਚਿੱਟੇ ਪਰਨੇ ਵਾਲਾ ਬੰਦਾ ਅਜਿਹਾ ਕਾਲਾ ਕਾਰਨਾਮਾ ਕਰਨ ਜਾ ਰਿਹਾ ਕਿ ਜਿਸ ਨੂੰ ਦੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਸਕਦੀ ਹੈ। ਹੁਣ ਦੇਖੋ, ਇਹ ਬੰਦਾ ਗੇੜਾ ਖਾ ਕੇ ਆਲੇ ਦੁਆਲੇ ਦਾ ਮਾਹੌਲ ਨੂੰ ਦੇਖ ਕੇ ਵਾਪਸ ਪਰਤ ਆਇਆ, ਸਕੂਟੀ ਖੜਾ ਕੇ ਸੁਨਿਆਰੇ ਦੀ ਦੁਕਾਨ ਦੇ ਅੰਦਰ ਦਾਖਲ ਹੋ ਰਿਹਾ। ਹੁਣ ਇਸ ਦੀਆਂ ਕਰਤੂਤਾਂ ਤੁਸੀਂ ਇਸ ਵੀਡੀਓ 'ਚ ਦੇਖੋ।
ਅਸੀਂ ਭਾਈ ਸਤਿਅਮ ਜੁਐਲਰ ਕਿੱਥੇ ਗਏ?
ਸਤਿਅਮ ਜੁਐਲਰ।
ਹਾਂਜੀ, ਤੇ ਫਿਰ
ਓਹੋ, ਕੀ ਗੱਲ ਹੋ ਗਈ?
ਭਾਈ ਥੱਲੇ ਬੈਠ, ਥੱਲੇ ਥੱਲੇ ਥੱਲੇ, ਕੈਸ਼ ਕੱਟ।
ਕੈਸ਼ ਇੱਥੇ ਹੈਗਾ।
ਕੱਟ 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 ਕੱਟ। ਬਾਹਰ ਦੀ ਚਾਬੀ ਦੇ।
ਕਿਹੜੀ ਬਾਤ ਦੀ ਚਾਬੀ?
ਬਾਹਰ ਦੀ ਚਾਬੀ ਦੇ।
ਉਹ ਨਹੀਂ ਚੁੱਕਣੀ ਹੈਗੀ ਭਰਾਵਾ।
ਬਸ ਇਹ ਤੇ ਬਹਿ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਗੋਲੀ ਵੱਜ ਜਾਣੀ।
ਬੈਠਾ ਬੈਠਾ।
ਇਹ ਬਾਹਰ ਬੰਦ ਕਰ ਤੇ ਚੁੱਪ ਕਰਕੇ ਬਹਿ ਜਾ ਇੱਥੇ। ਇੱਥੋਂ ਹੀ ਲਿਆ ਸੋਚ ਨਹੀਂ ਮੈਂ।
ਇਹ ਵੀਡੀਓ amritsar ਦੇ ਗੇਟ ਹਕੀਮਾਂ ਦੀ ਹੈ, ਜਿੱਥੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਦਿਨ ਦਿਹਾੜੇ ਲੁਟੇਰੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੁਸੀਂ ਦੇਖਿਆ ਕਿਵੇਂ ਪੁਲਿਸ ਅਤੇ ਕਾਨੂੰਨ ਦੇ ਡਰ ਤੋਂ ਬੇਖੌਫ ਹੋ ਕੇ ਪਿਸਤੌਲ ਦੀ ਨੋਕ ਤੇ ਇਹ ਲੁਟੇਰਾ ਪੈਸੇ ਲੈ ਕੇ ਫਰਾਰ ਹੋ ਗਿਆ, ਜਿਸ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਖੈਰ, punjab ਸੂਬੇ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ, ਪਰ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਸਿਰਫ ਤੇ ਸਿਰਫ ਫੋਕੀਆਂ ਬਿਆਨਬਾਜ਼ੀਆਂ ਦੇ ਕੇ ਸਭ ਕੁਝ ਠੀਕ ਹੋਣ ਦੇ ਦਾਅਵੇ ਕਰ ਰਹੀ ਹੈ, ਪਰ ਹਕੀਕਤਾਂ ਤਾਂ ਤੁਹਾਡੇ ਸਾਹਮਣੇ ਨੇ। ਇਸ ਵੀਡੀਓ ਦੇ ਵਿੱਚ ਇਹ ਲੋਕ ਆਪੋ ਆਪਣੇ ਵਾਹਨਾਂ ਤੇ ਜਾਂਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਇਹ ਸਕੂਟੀ ਸਵਾਰ ਚਿੱਟੇ ਪਰਨੇ ਵਾਲਾ ਬੰਦਾ ਅਜਿਹਾ ਕਾਲਾ ਕਾਰਨਾਮਾ ਕਰਨ ਜਾ ਰਿਹਾ ਕਿ ਜਿਸ ਨੂੰ ਦੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਸਕਦੀ ਹੈ। ਹੁਣ ਦੇਖੋ, ਇਹ ਬੰਦਾ ਗੇੜਾ ਖਾ ਕੇ ਆਲੇ ਦੁਆਲੇ ਦਾ ਮਾਹੌਲ ਨੂੰ ਦੇਖ ਕੇ ਵਾਪਸ ਪਰਤ ਆਇਆ, ਸਕੂਟੀ ਖੜਾ ਕੇ ਸੁਨਿਆਰੇ ਦੀ ਦੁਕਾਨ ਦੇ ਅੰਦਰ ਦਾਖਲ ਹੋ ਰਿਹਾ। ਹੁਣ ਇਸ ਦੀਆਂ ਕਰਤੂਤਾਂ ਤੁਸੀਂ ਇਸ ਵੀਡੀਓ 'ਚ ਦੇਖੋ।
ਅਸੀਂ ਭਾਈ ਸਤਿਅਮ ਜੁਐਲਰ ਕਿੱਥੇ ਗਏ?
ਸਤਿਅਮ ਜੁਐਲਰ।
ਹਾਂਜੀ, ਤੇ ਫਿਰ
ਓਹੋ, ਕੀ ਗੱਲ ਹੋ ਗਈ?
ਭਾਈ ਥੱਲੇ ਬੈਠ, ਥੱਲੇ ਥੱਲੇ ਥੱਲੇ, ਕੈਸ਼ ਕੱਟ।
ਕੈਸ਼ ਇੱਥੇ ਹੈਗਾ।
ਕੱਟ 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 ਕੱਟ। ਬਾਹਰ ਦੀ ਚਾਬੀ ਦੇ।
ਕਿਹੜੀ ਬਾਤ ਦੀ ਚਾਬੀ?
ਬਾਹਰ ਦੀ ਚਾਬੀ ਦੇ।
ਉਹ ਨਹੀਂ ਚੁੱਕਣੀ ਹੈਗੀ ਭਰਾਵਾ।
ਬਸ ਇਹ ਤੇ ਬਹਿ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਗੋਲੀ ਵੱਜ ਜਾਣੀ।
ਬੈਠਾ ਬੈਠਾ।
ਇਹ ਬਾਹਰ ਬੰਦ ਕਰ ਤੇ ਚੁੱਪ ਕਰਕੇ ਬਹਿ ਜਾ ਇੱਥੇ। ਇੱਥੋਂ ਹੀ ਲਿਆ ਸੋਚ ਨਹੀਂ ਮੈਂ।
ਇਹ ਵੀਡੀਓ amritsar ਦੇ ਗੇਟ ਹਕੀਮਾਂ ਦੀ ਹੈ, ਜਿੱਥੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਦਿਨ ਦਿਹਾੜੇ ਲੁਟੇਰੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੁਸੀਂ ਦੇਖਿਆ ਕਿਵੇਂ ਪੁਲਿਸ ਅਤੇ ਕਾਨੂੰਨ ਦੇ ਡਰ ਤੋਂ ਬੇਖੌਫ ਹੋ ਕੇ ਪਿਸਤੌਲ ਦੀ ਨੋਕ ਤੇ ਇਹ ਲੁਟੇਰਾ ਪੈਸੇ ਲੈ ਕੇ ਫਰਾਰ ਹੋ ਗਿਆ, ਜਿਸ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਖੈਰ, punjab ਸੂਬੇ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ, ਪਰ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਸਿਰਫ ਤੇ ਸਿਰਫ ਫੋਕੀਆਂ ਬਿਆਨਬਾਜ਼ੀਆਂ ਦੇ ਕੇ ਸਭ ਕੁਝ ਠੀਕ ਹੋਣ ਦੇ ਦਾਅਵੇ ਕਰ ਰਹੀ ਹੈ, ਪਰ ਹਕੀਕਤਾਂ ਤਾਂ ਤੁਹਾਡੇ ਸਾਹਮਣੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।